ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ 'ਚ ਆ ਕੋਲੰਬੀਆ ਬ੍ਰਿਟਿਸ਼ ਕੋਲੰਬੀਆ ਦੀ ਲਾਇਬ੍ਰੇਰੀ। ਇਹ ਵਿਧਾਨ ਸਭਾ ਦੇ ਅੰਦਰ ਹੈ ਇਹ ਲਾਇਬ੍ਰੇਰੀ, ਜਿੱਥੇ ਬੈਠ ਕੇ ਫੁਰਸਤ ਦੇ ਪਲਾਂ ਵਿੱਚ ਜਿਹੜੇ ਐਮ ਐਲ ਏ, ਮਿਨਿਸਟਰ, ਉਹ ਇੱਥੇ ਆ ਕੇ ਤੋਂ ਬਾਅਦ ਇਹ ਲਿਟਰੇਚਰ ਪੜ੍ਹਦੇ ਆ ਇਹ ਲਾਇਬ੍ਰੇਰੀ ਵਿੱਚ। ਇਹ ਮੇਨ ਕਾਊਂਟਰ ਆ ਜਿੱਥੋਂ ਇਹ ਪੁਸਤਕਾਂ ਨੂੰ ਤਕਸੀਮ ਕੀਤਾ ਜਾਂਦਾ ਅਤੇ ਇਹ ਲਾਇਬ੍ਰੇਰੀ ਦਾ ਅੰਦਰਲਾ ਹਿੱਸਾ, ਜਿੱਥੇ ਜਦੋਂ ਤੋਂ ਲਾਇਬ੍ਰੇਰੀ ਸ਼ੁਰੂ ਹੋਈ ਹੈ ਜਾਂ ਵਿਧਾਨ ਸਭਾ ਸ਼ੁਰੂ ਦੀ ਹੋਈ ਹੈ ਉਦੋਂ ਤੱਕ ਦਾ ਅਤੇ ਦੂ ਪੁਰਾਣਾ ਲਿਟਰੇਚਰ ਵੀ ਇੱਥੇ ਮਿਲ ਸਕਦਾ।
ਲਾਇਬ੍ਰੇਰੀ। ਇਹ ਵਿਧਾਨ ਸਭਾ ਦੀ ਲਾਇਬ੍ਰੇਰੀ ਹੈ ਜੀ ਬੀ ਸੀ ਦੀ।
ਸੋ ਇਹ ਕਿਤਾਬਾਂ ਜ਼ਿਆਦਾਤਰ ਜਿਹੜੀਆਂ ਇਹ ਪੁਸਤਕਾਂ ਜਾਂ ਅਖਬਾਰ ਆ, ਇਹ ਪੁਰਾਣੇ ਆ। ਆਹ ਦੇਖੋ, ਆਹ ਦਾ ਈਵਨਿੰਗ ਐਮਪਾਇਰ, ਇਹ ਅਖਬਾਰ ਸੀ ਉਸ ਉਹਦਾ ਬਹੁਤ ਪੁਰਾਣਾ ਅਖਬਾਰ ਆ ਸ਼ੁਰੂਆਤੀ ਦੌਰ ਦਾ। ਅਤੇ ਇੱਧਰ ਜਿਹੜਾ ਹੈਗਾ ਜੀ ਹਾਫ ਏ ਡੇ ਪੰਜਾਹ, ਯਾਨੀ ਕਿ ਅੱਧਾ ਡਾਲਰ ਆ ਇਹਦਾ ਇਹ ਹੁੰਦਾ ਸੀ ਉਸ ਟਾਈਮ 'ਤੇ। ਇਹਦਾ ਦਿਖਾਇਆ ਗਿਆ ਸਾਰਾ ਕੁਛ ਇਹਦਾ ਉਹਦੇ ਵਿੱਚ ਦਰਜ ਹੈ ਡਾਲਰਾਂ ਬਾਰੇ। ਅਤੇ ਇੱਧਰ ਕਿਤਾਬਾਂ ਇਹ, ਕਿਉਂਕਿ ਜਿਹੜੀ ਵਿਧਾਨ ਸਭਾ ਇਹ ਇਹਦੇ 'ਚ ਜ਼ਿਆਦਾਤਰ ਇੰਗਲਿਸ਼ 'ਚ ਕਿਤਾਬਾਂ ਅਤੇ ਕੁਝ ਪੰਜਾਬੀ ਅਖਬਾਰ ਵੀ ਸਾਨੂੰ ਦੇਖਣ ਨੂੰ ਮਿਲੇ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਅਤੇ ਇਹ ਦੇਖੋ, ਇਹ ਬਹੁਤ ਪੁਰਾਣਾ ਇਹਨਾਂ ਨੇ ਜਿਹੜਾ ਲਿਟਰੇਚਰ ਆ, ਜਿਹੜੇ ਅਖਬਾਰ ਹੁੰਦੇ ਸੀ ਉਹਨਾਂ ਦੀਆਂ ਕੋਈ ਕਟਿੰਗਾਂ ਸਾਂਭ ਕੇ ਰੱਖੀਆਂ। ਅਤੇ ਇਹ ਪੁਸਤਕਾਂ, ਕਿਉਂਕਿ ਇਹ ਜਿਹੜੇ ਵਿਧਾਇਕ ਆ ਜਾਂ ਮਿਨਿਸਟਰ ਆ, ਇਹ ਬੜੇ ਪੜ੍ਹਦੇ ਬਹੁਤ ਆ। ਜੇ ਪੜ੍ਹਦੇ ਆ ਤਾਂ ਇਹਨਾਂ ਨੂੰ ਗਿਆਨ ਵੀ ਬਹੁਤ ਵੱਡਾ ਹੁੰਦਾ, ਕਿਉਂਕਿ ਪੜ੍ਹਨ ਤੋਂ ਬਿਨਾਂ ਸਾਨੂੰ, ਕਿਤਾਬਾਂ ਤੋਂ ਬਿਨਾਂ ਕੋਈ ਆਪਾਂ ਨੂੰ ਗਿਆਨ ਨਹੀਂ ਮਿਲ ਸਕਦਾ ਅਤੇ ਅਸੀਂ ਪੁਸਤਕਾਂ ਤੋਂ ਬਹੁਤ ਦੂਰ ਹਾਂ। ਅਤੇ ਇਹ ਸਾਡੇ ਚਾਚਾ ਜਗਰੂਪ ਸਿੰਘ ਬਰਾੜ ਜੀ ਇੱਥੇ ਮਿਨਿਸਟਰ ਨੇ ਵਿਧਾਨ ਸਭਾ 'ਚ ਬ੍ਰਿਟਿਸ਼ ਕੋਲੰਬੀਆ ਦੇ ਸੂਬੇ ਦੇ। ਆ ਇੰਡੋ ਕੈਨੇਡੀਅਨ ਟਾਈਮਜ਼, ਇਹ ਬਹੁਤ ਪੁਰਾਣਾ ਜਿਹੜਾ ਇਹ ਉਦੋਂ ਦਾ ਇੱਥੇ ਲਾਇਬ੍ਰੇਰੀ 'ਚ ਇਹ ਮੰਨ ਲਓ ਅਖਬਾਰ ਆ।
ਇਹ ਵੀ ਪੁਰਾਣੇ ਆ ਜੀ ਇਹ।
ਅਤੇ ਹੋਰ ਅਖਬਾਰ ਵੀ ਆ ਜਿਹੜੇ ਇੱਥੇ ਸਾਰੇ ਤਕਰੀਬਨ ਇਹਨਾਂ ਦੇ ਜਿਹੜੇ ਅੰਗਰੇਜ਼ੀ ਦੇ ਅਤੇ ਕੁਛ ਦੂਜੀਆਂ ਭਾਸ਼ਾਵਾਂ ਦੇ। ਇਹ ਪੰਜਾਬੀ ਜ਼ਿਆਦਾਤਰ ਅਸੀਂ ਦੇ ਅੰਗਰੇਜ਼ੀ ਤਾਂ ਜ਼ਿਆਦਾਤਰ ਆ, ਪੰਜਾਬੀ ਵੀ ਦੇਖੇ ਆ।